ਹਾਂਜੀ, ਅੱਜ ਕੀ ਬਣਾ ਰਹੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਕੇਸਰ ਵਾਲੀ ਖੀਰ। ਤੇ ਖੀਰ ਬਣਾਉਣ ਵਾਸਤੇ ਆਪਾਂ ਦੁੱਧ ਗਰਮ ਕਰਤਾ ਵਾ ਤੇ ਇੱਧਰ ਆਪਣਾ ਸਮਾਨ ਆ, ਦੇਖੋ ਡਰਾਈ ਫਰੂਟ, ਕਾਜੂ, ਬਦਾਮ ਤੇ ਸੌਗੀ, ਤੇ ਆਹ ਰਿਹਾ ਆਪਣਾ ਕੇਸਰ ਤੇ ਆਹ ਹੈਗੀ ਆ ਠੂਠੀ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਲਾਂਗੇ, ਚੌਲਾਂ ਨੂੰ ਵਾਸ਼ ਕਰਕੇ ਰੱਖ ਲਾਂਗੇ, ਫਿਰ ਦਿਖਾਉਂਦੇ ਤੁਹਾਨੂੰ ਆਪਣੀ ਰੈਸਪੀ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਇੱਕ ਕੌਲੀ ਚੌਲਾਂ ਦੀ ਲੈ ਲਈ ਆ, ਧੋ ਕੇ ਭਿਓ ਦਾਂਗੇ ਚੌਲਾਂ ਨੂੰ। ਚੌਲ ਆਪਾਂ ਧੋ ਕੇ ਰੱਖ ਲਏ ਆ, ਭਿਉਂਤੇ ਆ ਸਾਈਡ ਤੇ। ਇੱਧਰ ਆਪਾਂ ਆਪਣਾ ਡਰਾਈ ਫਰੂਟ ਕੱਟ ਲਾਂਗੇ। ਇੱਧਰ ਆਪਣੀ ਗਿਰੀ ਨੂੰ ਬਰੀਕ ਬਰੀਕ ਕੱਟ ਲਾਂਗੇ ਆਪਾਂ। ਡਰਾਈ ਫਰੂਟ ਕੱਟ ਰਹੇ ਆ ਆਪਾਂ। ਇੱਧਰ ਆਪਣਾ ਦੁੱਧ ਗਰਮ ਹੋ ਰਿਹਾ ਵਾ। ਕੇਸਰ ਵਾਲੀ ਖੀਰ ਬਣਾਵਾਂਗੇ ਆਪਾਂ, ਬਹੁਤ ਵਧੀਆ ਬਣਦੀ ਆ। ਦੁੱਧ ਆਪਣਾ ਗਰਮ ਹੋ ਰਿਹਾ ਵਾ। ਬਦਾਮਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਤੇ ਨਾਲੇ ਸਾਡੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਸਾਰੇ ਜਾਣੇ, ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ ਤੇ ਸਾਡੇ ਬਲੌਗ ਵਧੀਆ ਵਧੀਆ ਚੱਲਣ ਲੱਗ ਜਾਣ, ਫਿਰ ਵਧੀਆ ਨਵੀਂ ਨਵੀਆਂ ਵੀਡੀਓ ਸਾਡੀਆਂ ਆਉਂਦੀਆਂ ਰਹਿਣਗੀਆਂ ਇਸੇ ਤਰ੍ਹਾਂ ਹੀ। ਤੇ ਸਾਡੀਆਂ ਵੀਡੀਓ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਆਪਣੇ ਰਿਸ਼ਤੇਦਾਰਾਂ ਤੋਂ ਵੀ ਸਬਸਕ੍ਰਾਈਬ ਕਰਾ ਦਿਆ ਕਰੋ ਸਾਡੇ ਚੈਨਲ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਸਾਰੇ ਜਾਣੇ।
ਆਪਣੀ ਬਣਨ ਲੱਗੀ ਅੱਜ ਕੇਸਰ ਵਾਲੀ ਖੀਰ, ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ, ਸਾਰਾ ਐਂਡ ਤੱਕ ਦੇਖਿਓ ਖੀਰ ਕਿੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਆਪਣੀ। ਤੇ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ, ਲਾਈਕ ਨਹੀਂ ਕਰਦੇ ਤੁਸੀਂ, ਦੇਖ ਕੇ ਉਦਾਂ ਹੀ ਛੱਡ ਦਿੰਦੇ ਹੋ, ਲਾਈਕ ਵੀ ਕਰ ਲਿਆ ਕਰੋ। ਹਾਂਜੀ, ਆਪਣਾ ਡਰਾਈ ਫਰੂਟ ਕੱਟ ਲਿਆ ਆਪਾਂ, ਇੱਧਰ ਆਪਾਂ ਠੂਠੀ ਕੱਟ ਲਈ ਆ ਤੇ ਇੱਧਰ ਆਪਣੇ ਕਾਜੂ ਬਦਾਮ ਕੱਟ ਲਏ ਤੇ ਇੱਧਰ ਆਪਾਂ ਸੌਗੀ ਪਾ ਲਾਂਗੇ ਸਾਈਡ ਤੇ ਵੀ। ਇਹਦੇ ਨਾਲ ਬਹੁਤ ਵਧੀਆ ਬਣਦੀ ਹੈ ਖੀਰ ਡਰਾਈ ਫਰੂਟ ਦੇ ਨਾਲ। ਐਂਡ ਤੇ ਖੀਰ ਬਣਨ ਤੋਂ ਬਾਅਦ ਚ ਆਪਾਂ ਪਾਵਾਂਗੇ ਆਪਣਾ ਕੇਸਰ। ਸਾਰੀਆਂ ਚੀਜ਼ਾਂ ਨੂੰ ਕੱਟ ਕੇ ਰੱਖ ਲਿਆ, ਦੁੱਧ ਨੂੰ ਉਬਾਲ ਆ ਰਿਹਾ ਉਨੀ ਦੇਰ, ਤੇ ਚੌਲ ਆਪਾਂ ਧੋ ਕੇ ਰੱਖ ਲਏ ਆ ਇੱਧਰ।
ਖੰਡ ਵੀ ਤਿਆਰ ਕਰ ਲਈ ਆ, ਦੁੱਧ ਨੂੰ ਉਬਾਲ ਆਉਣ ਵਾਲਾ ਹੀ ਆ।
ਦੁੱਧ ਨੂੰ ਉਬਾਲ ਆਉਣ ਵਾਲਾ, ਬਸ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਚੌਲ। ਦੁੱਧ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹ 'ਚ ਚੌਲ ਪਾ ਦਾਂਗੇ ਪਤੀਲੇ 'ਚ। ਹੁਣ ਆਪਾਂ ਖੰਡ ਪਾ ਦਾਂਗੇ ਇਹਦੇ 'ਚ। ਹੁਣ ਆਪਾਂ ਇਹਦੇ ਵਿੱਚ ਹੀ ਆਪਣਾ ਡਰਾਈ ਫਰੂਟ ਪਾਵਾਂਗੇ ਸਾਰਾ।
ਕੌਲੀ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਲੈ ਲਿਆ ਵਾ ਤੇ ਆਪਣਾ ਕੇਸਰ ਆਪਾਂ ਇਹਦੇ ਵਿੱਚ ਪਾ ਲਾਂਗੇ ਕੌਲੀ ਦੇ ਵਿੱਚ ਸਾਰਾ। ਹਾਂਜੀ, ਆ ਦੇਖੋ ਕੇਸਰ ਆਪਾਂ ਘੋਲ ਕੇ ਇਹਦੇ ਚ ਏਦਾਂ ਰੱਖਤਾ ਵਾ। ਜਿੰਨੀ ਦੇਰ ਨੂੰ ਆਪਣੀ ਖੀਰ ਰੈਡੀ ਹੋ ਜੂਗੀ, ਉਨੀ ਦੇਰ ਨੂੰ ਚੰਗੀ ਤਰ੍ਹਾਂ ਇਹਨੇ ਕਲਰ ਛੱਡ ਦੇਣਾ ਵਾ। ਫਿਰ ਲਾਸਟ ਤੇ ਆਪਾਂ ਕੇਸਰ ਆਪਣਾ ਵਿੱਚ ਪਾ ਦਾਂਗੇ ਇਹਦੇ। ਹਾਂਜੀ, ਆਪਾਂ ਦੇਖੋ ਸੁੱਕਾ ਦੁੱਧ ਲਿਆਂਦਾ ਵਾ, ਇਹ ਵੀ ਆਪਾਂ ਪਾਵਾਂਗੇ ਆਪਣੀ ਖੀਰ ਦੇ ਵਿੱਚ ਜਦੋਂ ਅੱਧੀ ਰਿੱਝ ਜੂਗੀ ਉਸ ਤੋਂ ਬਾਅਦ ਚ। ਏਦਾਂ ਆਪਣੀ ਖੀਰ ਬਹੁਤ ਵਧੀਆ ਬਣੂਗੀ, ਖੋਏ ਵਾਂਗੂ ਐਨ ਘੁਲ ਜੂਗੀ। ਤੇ ਆਪਾਂ ਇੰਨਾ ਕੁ ਆਪਾਂ ਘੋਲ ਕੇ ਰੱਖ ਲਾਂਗੇ ਇਹਨੂੰ। ਜਦੋਂ ਹਾਫ ਆਪਣੀ ਰਿੱਝ ਜੂਗੀ ਖੀਰ, ਉਸ ਤੋਂ ਬਾਅਦ ਚ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਖੀਰ ਦੇਖੋ, ਆ ਦੇਖੋ ਆਪਣੀ ਰਿੱਝ ਰਹੀ ਆ ਤੇ ਥੋੜੀ ਜਿਹੀ ਹੋਰ ਰਿੱਝੂਗੀ, ਉਸ ਤੋਂ ਬਾਅਦ ਚ ਆਪਾਂ ਸੁੱਕਾ ਦੁੱਧ ਇਹਦੇ ਚ ਮਿਕਸ ਕਰ ਦਾਂਗੇ ਤੇ ਲਾਸਟ ਤੇ ਆਪਾਂ ਕੇਸਰ ਆਪਣਾ ਐਡ ਕਰਾਂਗੇ। ਹਾਂਜੀ, ਆ ਦੇਖੋ ਸੁੱਕਾ ਦੁੱਧ ਆਪਾਂ ਚੰਗੀ ਤਰ੍ਹਾਂ ਪਾਣੀ ਪਾ ਕੇ ਮਿਕਸ ਕਰਕੇ ਰੱਖ ਲਾਂਗੇ ਤੇ ਬਾਅਦ ਚ ਆਪਣੀ ਖੀਰ ਦੇ ਵਿੱਚ ਪਾ ਦਾਂਗੇ। ਖੋਏ ਵਾਂਗੂ ਬਣ ਕੇ ਤਿਆਰ ਹੋ ਗਈ ਆਪਣੀ ਖੀਰ। ਹਾਂਜੀ, ਹੁਣ ਅੱਧੀ ਖੀਰ ਆਪਣੀ ਰਿੱਝ ਗਈ ਆ ਦੇਖੋ, ਤੇ ਆਪਾਂ ਹੁਣ ਸੁੱਕਾ ਦੁੱਧ ਵੀ ਇਹਦੇ ਵਿੱਚ ਪਾ ਦਾਂਗੇ। ਖੋਏ ਵਾਂਗੂ ਆਪਣੀ ਫੇਰ ਹੀ ਬਣੂਗੀ ਖੀਰ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਰਿੱਝਣ ਦੇਵਾਂਗੇ ਤੇ ਲਾਸਟ ਤੇ ਪਾਵਾਂਗੇ ਆਪਣਾ ਕੇਸਰ ਜਿਹੜਾ ਭਿਉਂ ਕੇ ਰੱਖਿਆ ਹੋਇਆ ਵਾ। ਹਾਂਜੀ, ਆਪਣੀ ਖੀਰ ਦੇਖੋ ਤਿਆਰ ਹੋ ਰਹੀ ਹੈ, ਇੱਧਰ ਰਿੱਝਦੀ ਪਈ ਆ। ਤੇ ਹੁਣ ਆਪਾਂ ਇੱਧਰ ਪਾ ਦਾਂਗੇ ਹਰੀਆਂ ਲਾਚੀਆਂ। ਹਰੀਆਂ ਲਾਚੀਆਂ ਨੂੰ ਆਪਾਂ ਕੁੱਟ ਲਿਆ ਵਾ। ਹੁਣ ਆਪਣਾ ਕੇਸਰ ਵੀ ਪਾ ਦਾਂਗੇ ਇਹਦੇ ਵਿੱਚ।
ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ ਆਪਾਂ।
ਦੇ ਦੇ ਹੁਣ ਸਾਰੇ, ਦੇ ਦੇ ਉਹਨੂੰ, ਸਾਰੇ ਦੇ ਦੇ ਵਿੱਚ ਪਾ ਕੇ ਦੇ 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 ਦੇ।
ਹਾਂਜੀ, ਹੁਣ ਆਪਣੀ ਖੀਰ ਰੈਡੀ ਹੋ ਗਈ ਆ। ਆ ਦੇਖੋ ਕੇਸਰ ਵਾਲੀ, ਤੇ ਲਾਗੋਂ ਆ ਕੇ ਦੇਖੋ ਕਿੰਨੀ ਵਧੀਆ ਬਣੀ ਆ, ਐਨ ਖੋਏ ਵਾਂਗੂ ਬਣੀ ਆ, ਘੁਲ ਘੁਲ ਗਈ ਆ ਬਹੁਤ ਵਧੀਆ।
ਸਾਰਿਆਂ ਨੇ ਆਉਣਾ ਏਡੀ ਨਹੀਂ ਹੁੰਦੀ ਸਕੂਲ ਕੋਈ ਆਉਂਦਾ ਹੀ ਨਹੀਂ, ਵੇਖੀ ਜਾਂਦੀ ਵਾਲਾ ਕਿਹੜੇ ਦਿਨ ਜਾਊਗੀ।
ਗੈਸ ਨੂੰ ਬੰਦ ਕਰਕੇ ਹੁਣ ਆਪਾਂ ਖੀਰ ਨੂੰ ਢੱਕ ਦਾਂਗੇ।
ਆਹ ਇਹਦਾ ਲੱਗ ਜਾਣਾ ਮੈਂ ਤੇ ਸਵੇਰੇ ਜਾਊਗੀ, ਫੀਸਾਂ ਦੇਣੀਆਂ ਜਦੋਂ ਤੇ ਪੜਾਉਣਾ ਨਹੀਂ।
ਤੇ ਤੁਹਾਨੂੰ ਸਾਡਾ ਬਲੌਗ ਕਿਹੋ ਜਿਹਾ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।